ਤੁਸੀਂ ਪਾਰਟੀ ਕਦੋਂ ਲੈ ਕੇ ਆ ਰਹੇ ਹੋ?
ਇਹਦੇ ਨਾਲ ਕੀ ਹੋ ਜਾਊਗਾ?
ਨਹੀਂ, ਅ, ਤੁਸੀਂ ਨਹੀਂ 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 ਹਾਂਜੀ
ਅਹਿਮ ਇਹ ਨਹੀਂਗਾ, ਮੈਂ ਤੁਹਾਨੂੰ ਉਹੀ ਦੱਸ ਰਿਹਾ, ਅਹਿਮ ਇਹ ਨਹੀਂਗਾ ਕਿ ਅਸੀਂ ਪਾਰਟੀ ਬਣਾਉਣੇ ਆ ਜਾਂ ਨਹੀਂ ਬਣਾਉਣੇ। ਅਹਿਮ ਇਹ ਹੈ ਕਿ ਆ ਸਾਡੇ ਬੰਦੇ ਮੁੱਦਿਆਂ ਦੀ ਡਿਟੇਲ ਦੇ ਉੱਤੇ ਕਦੋਂ ਜਾ ਕੇ ਵੋਟ ਪਾਉਣਗੇ। ਮੈਂ ਇਹਨਾਂ ਨੂੰ ਵੀ ਆਹਨਾ, ਬੰਦੇ ਤੇ ਵਿਸ਼ਵਾਸ ਕਰਨਾ ਛੱਡ ਦਿਓ। ਬੰਦਾ ਕਦੋਂ ਕਰਪਟ ਹੋ ਜੇ ਨਹੀਂ ਪਤਾ ਲੱਗਦਾ। ਆ ਵੇਖ ਹੀ ਲਿਆ ਆਪਾਂ, ਇਦੋਂ ਪਹਿਲਾਂ ਵਾਲੇ ਵੀ ਵੇਖ ਲਏ। ਤੁਸੀਂ ਸਿਰਫ ਮੁੱਦਿਆਂ ਦੀ ਡਿਟੇਲ ਤੇ ਪਾਓ ਕਿ ਬੈਟਰ ਇਹ ਯਾਰ ਇਹਦੀ ਅਮਰੀਕਾ 'ਚ ਕਿਵੇਂ ਇਲੈਕਸ਼ਨ ਹੁੰਦੇ ਆ। ਆ ਹੁਣੇ ਜੇ ਟਰੰਪ ਜਿੱਤਿਆ ਸੀ ਨਾ, ਟਰੰਪ ਤੇ ਕਮਲਾ ਹੈਰਿਸ ਨੇ ਖੜ ਕੇ ਚਾਰ ਵਾਰੀ ਬਹਿਸ ਕੀਤੀ ਹੈ ਕਿ ਯਾਰ ਸਾਡੀਆਂ ਪਾਲਿਸੀਆਂ ਐ, ਦੂਜਾ ਆਂਦਾ ਆ, ਉਹਨੂੰ ਲੋਕਾਂ ਨੇ ਸੁਣਿਆ, ਫਿਰ ਸੋਚਿਆ, ਫਿਰ ਵੋਟ ਪਾਈ। ਸਾਡੇ ਕਿਤੇ ਇੱਥੇ ਕੋਈ ਆ ਪਿਛਲੀ ਵਾਰੀ ਭਗਵੰਤ ਜਿੱਤਿਆ, ਚੁਟਕਲੇ ਹੀ ਸੁਣਾਈ ਹੈ। ਅਸੀਂ ਤਾਂ ਰੀਲਾਂ ਵਾਲੀ ਕੌਮ ਬਣ ਗਏ ਆ। ਰੀਲ ਵੇਖ ਲਓ, ਵੇਖ ਲਓ, ਚੱਲੋ ਜੀ, ਹਾਸੇ ਤਾੜੀ ਮਾਰੀ, ਗਏ ਪਰੇ ਨੂੰ। ਫਿਰ ਛਿੱਤਰ ਹੀ ਪੈਣੇ ਆ। ਆ ਮਾਰ ਰਹੇ ਸਾਡੇ ਛਿੱਤਰ ਪੈਣਗੇ, ਪੈ ਰਹੇ ਆ, ਨਹੀਂ ਪੈ ਰਹੇ ਤਾਂ ਦੱਸ ਦੇ। ਦੁਨੀਆ 'ਚ ਕਾਮਯਾਬ ਹੈ ਤੇ ਪੰਜਾਬ ਸਭ ਤੋਂ ਪਿੱਛੇ। ਜਿਹੜਾ ਕੰਮ ਯੂਪੀ ਬਿਹਾਰ 'ਚ ਤੀਹ ਸਾਲ ਪਹਿਲਾਂ ਹੁੰਦਾ ਸੀ ਆ ਗੈਂਗਸਟਰ ਵਾਲਾ, ਫਿਰੌਤੀਆਂ ਲੈਣ ਵਾਲਾ, ਸਾਡੇ ਹੁਣ ਹੋ ਰਿਹਾ। ਕਿਉਂ ਹੋ ਰਿਹਾ? ਕਿਉਂਕਿ ਅਸੀਂ ਅਣਜਾਣ ਬੈਠੇ ਆ। ਅਸੀਂ ਆਹਨੇ ਮੈਂ ਕੀ ਲੈਣਾ, ਉਹ ਜਾਣੇ। ਫਿਰ ਉਹ ਜਦੋਂ ਉਦੋਂ ਨੇੜੇ ਆ ਜਾਂਦੀ ਗੱਲ, ਫੇਰ ਆਪਾਂ ਨੇ ਮਸ਼ਹੂਰ ਗੱਲ ਸੀ ਨਾ, ਉਹ ਆਂਦਾ ਯਾਰ ਫਲਾਨੇ ਨੂੰ ਕੁੱਟਿਆ, ਉਹ ਆਂਦਾ ਛੱਡ ਯਾਰ ਇਹ ਤਾਂ ਕਮਿਊਨਿਸਟ ਹੈ। ਦੂਜੇ ਨੂੰ ਕੁੱਟਿਆ, ਉਹ ਆਂਦਾ ਇਹ ਤਾਂ ਸੋਸ਼ਲਿਸਟ ਹੈ, ਮੈਂ ਕੀ ਲੈਣਾ। ਫਿਰ ਇੱਕ ਸ਼ਹਿਰ ਨੂੰ ਕੁੱਟਿਆ, ਉਹਦਾ ਮੈਂ ਕੀ ਲੈਣਾ। ਫਿਰ ਉਹਨਾਂ ਦੇ ਪਿੰਡ ਨੂੰ ਕੁੱਟਿਆ, ਉਹਦਾ ਮੈਂ ਕੀ ਲੈਣਾ। ਫਿਰ ਜਦੋਂ ਉਹਨੂੰ ਕੁੱਟਿਆ ਤਾਂ ਉਹਦੇ ਨਾਲ ਖੜਨ ਵਾਲਾ ਕੋਈ ਨਹੀਂ ਬਚਿਆ ਸੀ। ਕੁੱਟਣਾ ਸਾਰਿਆਂ ਨੂੰ ਹੈ, ਪਾਣੀ ਵੀ ਸਾਰਿਆਂ ਨੇ ਪੀਣਾ ਹੈ, ਪਰ ਅਸੀਂ ਬੋਲਦੇ ਨਹੀਂ। ਬੋਲਣਾ ਕੀ ਹੈ? ਹੁਣ ਇਹ ਕਹਿਣਗੇ ਬੋਲੀਏ ਕੀ? ਉਹ ਬੋਲਣਾ ਕੀ ਹੈ, ਬਾਹਲਾ ਲੰਬਾ ਚੌੜਾ ਕੰਮ ਨਹੀਂਗਾ। ਪੈਂਤੀ ਕੁ ਮੁੱਦੇ ਨੇ, ਉਹਨਾਂ ਦੀ ਡਿਟੇਲ ਪੜ੍ਹ ਲਓ, ਇੱਕ ਵਾਰੀ ਨਹੀਂ ਤਿੰਨ ਵਾਰੀ ਪੜ੍ਹ ਲਓ। ਕੀ ਪੰਜਾਬ ਵਿੱਚ ਤੁਹਾਡੇ ਸਕੂਲ ਪੰਜਾਬੀ ਪੜ੍ਹਾਉਂਦੇ ਨੇ? ਪੰਜਾਬੀ ਚ ਪੜ੍ਹ ਕੇ ਪੰਜਾਬ ਦੀਆਂ ਨੌਕਰੀਆਂ ਨਹੀਂ ਮਿਲਣੀਆਂ ਚਾਹੀਦੀਆਂ? ਆ ਪਰਸੋਂ ਪੀਸੀਐਸ ਦੇ ਪੇਪਰ ਹੋਏ ਨੇ, ਉਹਦੇ 'ਚ ਪੰਜਾਬੀ ਨੂੰ ਮਨਫੀ ਕਰਤਾ, ਤਾਂ ਬਾਹਰ ਵਾਲਿਆਂ ਨੂੰ ਨੌਕਰੀਆਂ ਮਿਲਣਗੀਆਂ?
ਕੁਦਰਤੀ ਹੈ।
ਬਾਈ ਇੰਨੀ ਕੁ ਗੱਲ ਪੜ੍ਹਨ ਦੀ ਲੋੜ ਹੈ ਤੇ ਉਹਦੇ ਬਾਰੇ ਬੋਲਣ ਦੀ ਲੋੜ ਹੈ। ਜਦੋਂ ਤੁਸੀਂ ਸਰਕਾਰਾਂ ਚੁਣਦੇ ਹੋ, ਸਰਕਾਰਾਂ ਵਾਲੇ ਮੈਨੂੰ ਵੀਹ ਵਾਰੀ ਕਹਿ ਚੁੱਕੇ ਹੁੰਦੇ ਯਾਰ ਜਦੋਂ ਲੋਕ ਵੋਟ ਹੀ ਨਹੀਂ ਪਾਉਂਦੇ ਇਹਨਾਂ ਗੱਲਾਂ ਤੇ, ਤਾਂ ਅਸੀਂ ਕੰਮ ਕਿਉਂ ਕਰੀਏ? ਸਾਨੂੰ ਤਾਂ ਵੋਟ ਮਿਲਦੀ ਹੈ, ਬਿਜਲੀ ਮੁਫਤ ਕਰਨ ਦੀ ਕਰ ਦਿਆਂਗੇ, ਉਹ ਪੈਸੇ ਕਿੱਥੋਂ ਆਉਣਗੇ? ਬਰਬਾਦ ਹੋ ਗਏ ਤੁਸੀਂ, ਸਾਢੇ ਚਾਰ ਲੱਖ ਕਰੋੜ ਦਾ ਕਰਜ਼ਾ ਹੈ
ਸਰ
ਤੁਹਾਨੂੰ। ਛੇ ਮਹੀਨੇ ਬਾਅਦ ਮੈਂ ਤੈਨੂੰ ਅੱਜ ਆ ਨਾ ਲਿਖ ਕੇ ਲੈ ਲਾਂ ਮੈਂ ਇੱਥੋਂ, ਇਹ ਸਰਕਾਰ ਤਨਖਾਹਾਂ ਨਹੀਂ ਦੇ ਪਾਊਗੀ। ਚਾਰ ਲੱਖ ਸਾਡੇ ਕਰਮਚਾਰੀ ਨੇ, ਤਨਖਾਹ ਮਿਲ ਗਈ ਤਾਂ ਮੈਨੂੰ ਕਹਿ ਦੀ, ਪੈਸੇ ਹੀ ਹੈ ਨਹੀਂ।
ਸਰਕਾਰੀ ਪ੍ਰਾਪਰਟੀਆਂ ਵੇਚ ਰਹੀਆਂ ਨੇ।
ਵੇਚ ਹੀ ਰਹੇ ਆ। ਕਿਤੇ ਇੱਥੇ ਜ਼ਮੀਨ ਵੇਚ ਲੈਂਦੇ, ਮਾ ਯੂਨੀਵਰਸਿਟੀ ਦੀ ਜ਼ਮੀਨ ਵੇਚ ਦਈਏ, ਕਿਤੇ ਪੰਜਾਬ ਐਗਰੋ ਦੀ ਵੇਚ ਦਈਏ, ਕਿਤੇ ਬਾਗਬਾਨੀ ਦੀ ਵੇਚ ਦਈਏ, ਕਿਤੇ ਪਿੰਡਾਂ ਦੀਆਂ ਪੰਚਾਇਤਾਂ ਦੀ ਵੇਚ ਦਈਏ। ਕਿਤੇ ਇਹੋ ਜਿਹੀ ਸਰਕਾਰ ਵੇਖੀ ਹੈ? ਜਿਵੇਂ ਕੋਈ ਮੁੰਡਾ ਹੁੰਦਾ ਨਾ ਨਸ਼ੇੜੀ ਬਜ਼ੁਰਗਾ, ਤੇ ਉਹਦੇ ਹੱਥ ਮੁਖਤਾਰੀ ਆ ਜੇ ਤੇ ਬੁੜਾ ਰੋਕਦਾ, ਉਹ ਨਾ ਵੇਚੀ ਪੁੱਤ ਵੇਚੀ ਨਾ, ਉਹ ਵੇਚਦਾ ਫਿਰਦਾ ਹੁੰਦਾ। ਇਹੋ ਜਿਹੀ ਸਾਡੀ ਸਰਕਾਰ ਹੈ। ਤੇ ਇਦੋਂ ਪਹਿਲਾਂ ਵਾਲੀ ਵੀ ਇਹੋ ਜਿਹੀ ਸੀ, ਉਦੋਂ ਪਹਿਲਾਂ ਵਾਲੀ ਵੀ ਇਹੋ ਜਿਹੀ ਸੀ, ਕਿਉਂਕਿ ਅਸੀਂ ਮੁੱਦਿਆਂ ਤੇ ਵੋਟ ਹੀ ਨਹੀਂ ਪਾਉਂਦੇ।
ਬਸ ਆਹ ਗੱਲ ਹੈ।
ਜਿਸ ਦਿਨ ਮੁੱਦਿਆਂ ਤੇ ਵੋਟ ਪਾ ਲਈ, ਮੈਂ ਤੈਨੂੰ ਦੱਸ ਰਿਹਾ, ਮੈਂ ਮੈਂ ਸਾਰੀ ਦੁਨੀਆ 'ਚ ਗਿਆ, ਇਹੋ ਜੀ ਧਰਤੀ ਕਿਤੇ ਨਹੀਂ। ਆ ਜਿਹੜੇ ਕੈਨੇਡਾ ਜਾਂਦੇ ਨੇ, ਬਾਅਦ ਚ ਉੱਥੇ ਸਾਰੀ ਜ਼ਿੰਦਗੀ ਐ ਸਿਰ ਸਿੱਟ ਲੈਂਦੇ, ਹੁਣ ਤਾਂ ਮੁੜੇ ਵੀ ਆਉਂਦੇ ਨੇ। ਇਹੋ ਜਿਹੀ ਧਰਤੀ ਹੈ ਨਹੀਂ। ਆਸਟ੍ਰੇਲੀਆ 'ਚ ਜਾਂਦੇ ਪੰਜਾਹ ਲੱਖ ਲਾ ਕੇ, ਆਸਟ੍ਰੇਲੀਆ 'ਚ ਜੇ ਥੱਲਿਓਂ ਪਾਣੀ ਕੱਢ ਕੇ ਗੱਡੀ ਧੋ ਲਓ ਨਾ, ਕੇਸ ਹੋ ਜਾਂਦਾ। ਇੱਥੇ ਆਪਾਂ ਟੂਟੀ ਵੀ ਨਹੀਂ ਬੰਦ ਕਰਦੇ। ਉੱਥੇ ਫਿਰ ਐ ਹੋ ਜਾਣਗੇ ਐ। ਮੈਂ ਕਿਹਾ ਯਾਰ ਇਹ ਉੱਥੇ ਕਿਉਂ ਨਹੀਂ ਹੋਏ? ਇੱਥੇ ਕੁਛ ਵੀ ਨਹੀਂ ਕਰਨਾ, ਉੱਥੇ ਜਾ ਕੇ ਕੁਛ ਵੀ ਕਰਨਾ। ਆ ਫਰਕ ਹੈ ਸਾਡਾ।